Rajesh Chopra, Balle Balle Films and Records ਤੋਂ। ਮੈਂ ਇਸ ਵੇਲੇ ਪਿੰਡ ਟੰਗਰਾਲੀ ਹੈ, ਰੋਪੜ ਜ਼ਿਲ੍ਹੇ ਦਾ ਪਿੰਡ ਹੈ, ਇੱਥੇ ਪਹੁੰਚਿਆ ਜੀ। ਇੱਕ ਬਾਪੂ ਜੀ ਕੋਲ ਆਇਆ ਮੈਂ। ਬਾਪੂ ਜੀ ਸਾਈਕਲਾਂ ਦਾ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਨੇ?
ਠੀਕ ਠਾਕ।
ਠੀਕ ਠਾਕ ਹੋ?
ਹਾਂਜੀ।
ਹੋਰ ਕਿਆ ਬਣਦਾ ਹੈ ਜੀ?
ਬਸ ਠੀਕ। ਕੁਛ ਨਹੀਂ ਜੀ।
ਕਿਆ ਨਾਮ ਕਿਆ ਤੁਹਾਡਾ?
ਦਲਬਾਰਾ ਸਿੰਘ।
ਦਲਬਾਰਾ ਸਿੰਘ ਜੀ।
ਹਾਂਜੀ।
ਇਹ ਕਦੋਂ ਤੋਂ ਸਾਈਕਲਾਂ ਦਾ ਕੰਮ ਕਰ ਰਹੇ ਹੋ ਤੁਸੀਂ?
ਸਾਈਕਲਾਂ ਦਾ ਕੰਮ ਕੁੱਤਾ ਕਰਦਾ ਡੇਰ ਦਾ, ਵਿੱਚ ਨੂੰ ਛੱਡ ਕੇ ਮੈਂ ਫੈਕਟਰੀਆਂ ਵਿੱਚ ਫੈਕਟਰੀਆਂ ਵਿੱਚ ਥੋੜ੍ਹਾ ਬਹੁਤਾ ਕੰਮ ਕਰਿਆ। ਉਹ ਖੈੜ ਤਾਗੇ ਤਾਗੇ ਦੀ ਤੇ ਉੱਥੇ ਚਾਰ ਪੰਜ ਸਾਲ ਦੇ ਗੱਤੇ ਵਾਲੀ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਲਾਇਆ। ਫਿਰ ਹਾਰ ਕੇ ਹੁਣ ਅਖੀਰ ਥੋੜ੍ਹਾ ਜਿਹਾ ਅੱਖਾਂ 'ਤੇ ਘੱਟ ਘੁੱਟ ਦਿਖਣ ਲੱਗ ਗਿਆ।
ਹੂੰ।
ਉਹਦੇ ਕਰਕੇ ਫਿਰ ਆਪਣੀ ਜ- ਜਗ੍ਹਾ ਪਰ, ਪਹਿਲੇ ਵਾਲੀ ਜਗ੍ਹਾ ਪਰ ਬੈਠਾ ਵੀ ਜਿਹੜਾ ਬਣਿਆ ਸੋ ਸਹੀ ਨਰਸਾ ਤੋਂ ਹੁੰਦਾ ਲੈ ਪਾਲਾ, ਜਿਹੜਾ ਉਹ ਜਿਹਾ ਹੁੰਦਾ ਬਹੁਤਾ ਨਹੀਂ ਦੇਖਦਾ, ਅਗਲਾ ਕੱਸ ਲੈਂਦਾ।
ਅੱਛਾ।
ਹੂੰ ਜਾਣੀ ਉਹ ਬੈਠਾ।
ਹੁਣ ਅੱਖਾਂ ਦੀ ਦਿੱਕਤ ਆ ਗਈ ਤੁਹਾਨੂੰ ਹੈ?
ਅੱਖਾਂ ਦੀ ਦਿੱਕਤ ਹੋ ਗਈ। ਹੁਣ ਮੈਂ ਰਾਤ ਨੂੰ ਨਹੀਂ ਫਿਰ ਸਕਦਾ ਆਲੇ ਦੁਆਲੇ ਛੇ ਸੱਤ ਵਜੇ ਤੋਂ ਬਾਅਦ।
ਅੱਛਾ।
ਦਿਨ ਦੇ ਮਾੜਾ ਮੋਟਾ ਬ- ਸਾਰੇ ਘੁੰਮ ਘੁੰਮੇ ਨਾ, ਇਹ ਤਾਂ ਥੋੜ੍ਹਾ ਜਿਹਾ ਜ਼ਿਆਦਾ ਦਿਖਦਾ, ਇਹ ਤਾਂ ਬਹੁਤ ਘੱਟ ਦਿਖਦਾ।
ਗਾਹਕ ਹੈਗਾ ਸਾਈਕਲ ਦਾ?
ਹੈ ਆਈ ਜਾਂਦੇ ਟਾਮ ਟਾਮ, ਪੈਂਚਰ ਟੈਂਚਰ ਜਿਹੇ ਵਾਲੇ ਬਹੁਤ ਉਹੋ ਜਿਹਾ ਕੰਮ ਨਹੀਂ ਫੜੀਦਾ।
ਗਾਹਕ? ਅੱਛਾ।
ਹੂੰ।
ਪੈਂਚਰ ਲਾ ਦਿੰਦੇ ਹੋ?
ਪੈਂਚਰ ਲਾ ਲੈਣਾ।
ਅੱਛਾ।
ਹੂੰ।
ਆ ਅੰਦਰਲੇ ਪਾਸੇ ਇਹ ਤੁਹਾਡਾ ਹੀ ਅੰਦਰ ਵੀ?
ਆਹੋ, ਸਿਰੇ ਤੱਕ ਇਹੀ ਬਸ।
ਇਹ ਜਗ੍ਹਾ ਆਪਣੀ ਹੈ?
ਆਪਣੀ ਹੋਈ।
ਅੱਛਾ ਬਾਪੂ ਜੀ, ਆ ਅੰਦਰ ਨੂੰ ਆਪਾਂ ਦੇਖੀਏ ਜਰਾ, ਆ ਜਾਓ।
ਕੁੱਪੇ। ਹੂੰ।
ਲਓ ਜੀ, ਇੱਥੇ ਬਾਪੂ ਜੀ ਰਹਿੰਦੇ ਨੇ, ਦਲਬਾਰਾ ਸਿੰਘ ਜੀ।
ਹਾਂਜੀ।
ਦਲਬਾਰਾ ਸਿੰਘ ਜੀ, ਆ ਮੰਜਾ ਤੁਹਾਡਾ ਹੀ ਹੈ?
ਹਾਂਜੀ।
ਇਹ ਬਾਪੂ ਜੀ ਦਾ ਸੋਫਾ, ਦਲਬਾਰਾ ਸਿੰਘ ਜੀ ਦਾ ਆ ਮੰਜਾ ਹੈ।
ਹਾਂਜੀ।
ਦਲਬਾਰਾ ਸਿੰਘ ਜੀ,
ਹਾਂਜੀ।
ਮੇਰਾ ਦਿਲ ਕਰਦਾ ਵੀ ਤੁਹਾਨੂੰ ਪਿਆਰ ਨਾਲ ਜੱਫੀ ਪਾਵਾਂ ਪਹਿਲਾਂ। ਸਲੂਟ ਹੈ, ਸਲਾਮ ਹੈ ਤੁਹਾਨੂੰ ਹੈ।
ਹਾਂਜੀ।
ਤੁਸੀਂ ਅ, ਉਮਰ ਲਗਭਗ ਤੁਹਾਡੀ ਕਿੰਨੀ ਹੋ ਗਈ? ਕਦੋਂ ਦਾ ਜਨਮ ਹੈ?
ਇੱਕ ਇੱਕ ਸੰਤਾਲੀ।
ਇੱਕ ਇੱਕ ਸੰਤਾਲੀ ਦਾ ਜਨਮ ਹੈ ਤੁਹਾਡਾ?
ਹੂੰ।
ਪਹਿਲੇ ਮਹੀਨੇ ਦੀ ਪਹਿਲੀ ਤਰੀਕ ਉੱਨੀ ਸੌ ਸੰਤਾਲੀ।
ਹਾਂਜੀ।
ਹੱਲਿਆਂ ਵੇਲੇ ਦਾ ਹੈ।
ਹਾਂਜੀ।
ਫਿਰ ਤਾਂ ਉਮਰ ਤੁਹਾਡੀ ਹੋ ਗਈ ਕੋਈ ਉਨਾਸੀ ਕੁ ਸਾਲ ਹੋ ਗਈ, ਅਠੱਤਰ ਉਨਾਸੀ ਸਾਲ।
ਹਾਂ, ਇੰਨੀ ਕੁ ਹੋ ਗਈ।
ਹਾਂਜੀ।
ਇੰਨੀ ਕੁ ਹੋ ਗਈ।
ਆਹ ਉੱਪਰ ਛੱਤ ਵੀ ਤੁਹਾਡੀ ਬਾਲਿਆਂ ਵਾਲੀ ਹੈ ਬਾਪੂ?
ਇਹ ਬਾਲਿਆਂ ਦੀ ਆ ਵੀ ਬਾਲਿਆਂ ਦੀ, ਇੱਧਰ ਕਮਰਾ 'ਚ ਬਣਾਇਆ ਪਤਾ ਸਮਾਨ ਸਮਾਨ ਰੱਖਣਾ।
ਤੇ ਇੱਥੇ ਕੌਣ ਕੌਣ ਰਹਿੰਦਾ ਹੈ?
ਬਸ ਇਸ ਟਾਈਮ ਤਾਂ ਹੁਣ ਮੈਂ ਹੀ ਰਹਿਣਾ।
ਅੱਛਾ।
ਉਹ ਮੁੰਡਾ ਬਹੂ ਗਿਆ, ਉਹਦੇ ਲੱਤਾਂ ਖੜ ਗਈਆਂ, ਇਹ ਆ ਬਾਂਹ ਤੀ ਬਹੁਤ, ਇਹ ਵੀ ਖੜ ਗਈ। ਖੜਨੇ ਕਰਕੇ ਬਸ ਆਹ ਪੈਰ ਜੇ ਉਹ ਦੂਆ ਲੋਹੇ ਦਾ ਬਣਾਇਆ ਹੋਇਆ, ਇਹ ਐਂ ਘੜੀਸ ਕੇ ਇੱਥੇ ਰੱਖੋ ਤਾਂ ਇਹਦੇ ਕੇ ਡਿੰਗ ਪੱਟੂਗਾ।
ਤੁਹਾਡੇ ਤੁਹਾਡੇ ਮੁੰਡੇ ਦੀ ਗੱਲ ਕਰਦੇ ਆ?
ਹਾਂਜੀ।
ਅੱਛਾ।
ਉਹ ਬੜਾ ਜਾਣੀ ਉੱਥੀ ਰਹਿੰਦਾ ਆਪਣੇ।
ਤੁਹਾਡੇ ਘਰ ਦੇ ਘਰ
ਉਹ ਜਾਣੀ ਥੋੜ੍ਹੇ ਜਿਹੇ ਪੈਰਾਂ 'ਤੇ ਖਹਿਬਾਜੀ ਹੋ ਕੇ ਉਹ ਜਾਣੀ ਉਹਨਾਂ ਮੁੰਡੇ ਦੇ ਕੋਲੇ ਰਹਿੰਦੀ ਹੁਣ ਹਾਰ ਕੇ।
ਤੁਹਾਡੀ ਘਰ ਵਾਲੀ?
ਹਾਂਜੀ।
ਅੱਛਾ।
ਬੋਡੇ 'ਤੇ ਖਹਿਬਾਜੀ ਹੋਈ ਜਦ ਤੇ ਮੈਂ ਇਕੱਲੇ ਹੀ ਰੋਟੀ ਪਕਾਉਣਾ ਕਰਦਾ।
ਤੁਸੀਂ ਹੁਣ ਇਕੱਲੇ ਰੋਟੀ ਪਕਾਉਂਦੇ ਆ?
ਹਾਂਜੀ ਹਾਂ।
ਆਹ ਕਮਰਾ ਵੀ ਤੁਹਾਡੇ ਕੋਲ ਹੈ?
ਆਪ ਇੱਕ ਇੱਕ ਚੀਜ਼ ਇਹੀ ਅਸਲੀ ਤਾਂ ਕਮਰਾ, ਹੋਰ ਤਾਂ ਬਸ ਸਭ ਬ੍ਰੈਂਡੂ ਜਿਹੀ ਹੈ।
ਅੱਛਾ ਅੱਛਾ, ਆ ਜਾਓ।
ਹੂੰ।
ਇਹ ਟਰੰਕ ਰੱਖੇ ਹੋਏ?
ਇਸ ਤਰ੍ਹਾਂ ਕਿ ਕੋਈ ਕੱਪੜਾ ਬਸ ਆ ਜਾਣੀ, ਉਹਦੀ ਉਹ ਪੇਟੀ ਪਈ ਤੀ ਪਹਿਲੀ, ਉਹ ਪੇਟੀ ਪੂਟੀ ਫਿਰ ਜਾਣੇ ਕਰਕੇ ਬਸ ਉਹ ਨਹੀਂ ਹੋਇਆ। ਮਾੜਾ ਮੋਟਾ ਸਮਾਨ ਪਿਆ, ਨਹੀਂ ਬਸ ਖਾਲੀ ਹੈ।
ਅੱਛਾ।
ਹੈ।
ਤੇ ਇੱਥੇ ਰੋਟੀ ਬਣਾਉਂਦੇ ਆ?
ਇੱਥੇ ਪਕਾਉਣਾ ਜੀ, ਆਹ ਹੀਟਰ ਲਾਇਆ ਪਾ।
ਇਕੱਲੇ ਹੀ?
ਆਹ ਤਾਂ ਪਤੀਲੇ ਦੇ ਹੇਠ।
ਹਾਂ।
ਕਿ ਹੋਰ ਪੇ ਚੱਲਦੀ ਨਹੀਂ, ਕਿਹੜਾ ਗੈਸ ਭਰਾਊਗਾ, ਕਿਹੜਾ ਕਰੂ, ਇਹਦੇ ਕੇ ਚਲੀ ਜਾਂਦਾ। ਅਜੇ ਬਿਜਲੀ ਵਾਲੇ ਕਹਿੰਦੇ ਵੀ ਮਾੜਾ ਮੋਟਾ ਫੂਕ ਲੈ ਕਰ ਇਹਨੂੰ, ਕਰ ਲੈ ਕਰ, ਚਲਾ ਲੈ ਕਰ, ਉਹ ਕਰਕੇ। ਮੈਂ ਕਿਹਾ ਹੁਣ ਮੈਂ ਚਲਾਵਾਂ ਕਰ, ਪੱਖਾ ਪੁੱਖਾ ਚੱਲਦਾ ਬਸ, ਹੋਰ ਤਾਂ ਕੁਛ ਨਹੀਂ।
ਅੱਛਾ।
ਹੂੰ।
ਇਹ ਪੁਰਾਣਾ ਇਹ?
ਹੈ।
ਇਹ ਡੋਲੀ ਜੀ ਪੁਰਾਣੀ ਹੈ ਇਹ?
ਇਹ ਪੁਰਾਣੀ ਉਹ ਜੱਦੀ ਵਿਆਹ ਸ਼ਾਦੀਆਂ ਦੇ ਜੀ।
ਆਹ ਟਰੰਕ ਵੀ ਪੁਰਾਣਾ ਹੀ ਹੈ ਖਾਸਾ।
ਹਾਂ, ਇਹ ਵੀ ਕੋਈ ਇੱਕ ਨੇ ਕੁਆੜ ਵੇਤਾ, ਫਿਰ ਉਹ 'ਤੇ ਲੈ ਲਿਆ ਤਾਂ ਇਹਦੇ ਮੈਂ ਲੋਹੇ ਦਾ ਸਮਾਨ ਆੜ ਆੜ ਕੁਆੜ ਜਾਂ ਟੀਪਾਂ ਟੂਪਾਂ ਰੱਖੀ ਜਾਈਦੀਆਂ।
ਟਾਇਰ ਨਵੇਂ ਵੀ ਹੈਗੇ ਆ?
ਹਾਂ ਜੀ।
ਹਾਂਜੀ।
ਇਹ ਨਵੇਂ ਟਾਇਰ ਲਿਆਂਦੇ ਤੇ ਵਿੱਚ ਇੱਕ ਦੋ ਪੁਰਾਣੇ ਪਏ ਬਸ, ਜੇ ਕੋਈ ਅੜ ਜਾਵੇ ਕੰਮ।
ਅੱਛਾ। ਆਹ ਝੋਲਿਆਂ 'ਚ ਕਿਆ ਕੁਛ ਪਾਇਆ?
ਇਹ ਝੋਲੇ ਵਿੱਚ ਕੋਈ ਬ- ਕਿਤਾਬ ਪਈ ਹੈ, ਕੋਈ ਉਹ ਪਿਆ ਮਾੜਾ ਮੋਟਾ ਚੀਜ਼ ਜਿਹੜੀ ਵੇਲੇ ਕੁ ਵੇਲੇ ਕੰਮ ਆ ਜਾਵੇ।
ਕਿਤਾਬਾਂ ਕਿਹੜੀਆਂ?
ਉਹ ਕਿਤੇ ਉਹ ਜਿਹੜੇ ਬਣਾਉਂਦੇ ਹੁੰਦੇ ਤੇ ਆਹ ਬਣਾ ਆਧਾਰ ਕਾਰਡ ਦੀਆਂ ਫੋਟੋਆਂ ਸਟੇਟਾਂ ਜਾਂ ਹੋਰ ਇੱਕਣ ਹੈ।
ਅੱਛਾ, ਡਾਕੂਮੈਂਟ। ਅੱਛਾ, ਡਾਕੂਮੈਂਟ ਇਹ 'ਚ ਰੱਖੇ ਹੋਏ ਆ ਬਾਪੂ ਨੇ।
ਹਾਂਜੀ, ਉਹ ਫਿਰ ਹੋਰ ਚੀਜ਼ ਰੱਖਣ ਦੀ ਜਗ੍ਹਾ ਨਹੀਂ ਤੇ ਇਹਨਾਂ ਵਿੱਚ ਰੱਖੇ ਹੋਏ ਹੈ। ਇਹ ਹੌਲੀ ਹੌਲੀ ਬਸ ਅੱਧ ਖਾਲੀ ਜਿਹੀ ਪਏ ਹੈ।
ਪਿੰਡ ਟੰਗਰਾਲੀ ਸ਼ੁਰੂ ਤੇ ਤੁਹਾਡਾ?
ਹਾਂਜੀ ਹਾਂ।
ਹਾਂਜੀ।
ਟੰਗਰਾਲੀ।
ਟੰਗਰਾਲੀ ਦੇ ਹੈ।
ਹੈ।
ਹੁਣ ਕੋਈ ਸ਼ਿਕਾਇਤ ਕਿਸੇ ਨਾਲ, ਰੱਬ ਨਾਲ ਕੋਈ ਜਾਂ ਕਿਸੇ ਹੋਰ ਨਾਲ?
ਨਹੀਂ, ਕਿਸੇ ਨੂੰ ਬਹੁਤਾ ਉਹਨਾਂ ਬੁਲਾਈ ਦਾ ਨਹੀਂ, ਚਲਾਈ ਦਾ ਨਹੀਂ, ਨਾ ਕਿਸੇ ਨਾਲ ਲੜਾਈ ਕਰੀ ਤੇ ਇਹੋ ਜਿਹੇ ਕੰਮ 'ਚ ਪਹਿਲਾਂ ਤੇ ਹੀ ਨਹੀਂ ਵੜੇ।
ਅੱਛਾ।
ਹੂੰ ਵੀ ਸਾਤੇ ਝੱਲ ਨਹੀਂ ਹੋਣੀ, ਸੌ ਪੁਲਿਸ ਦਾ ਥਾਣੇ ਤੱਕ ਜਾਈ ਜਾਂ ਕੌਣ ਜਾਊਗਾ, ਛੇਤੀ ਤੁਰਦਾ ਵੀ ਨਹੀਂ ਅਗਲਾ।
ਹੂੰ।
ਹੂੰ।
ਅੱਛਾ, ਮਿਹਨਤ ਕਰੀ ਜਾਣੀ।
ਮਿਹਨਤ ਕਰੀ ਜਾਈ, ਆਪਣਾ ਚਾਹ ਪਾਣੀ ਜੋਗਾ ਕਰ ਲਈਦਾ ਬਸ ਠੀਕ ਹੈ।
ਹਾਂ।
ਚੱਲ ਜੇ ਹੋਈ ਜੇ ਪੈਨਸ਼ਨ ਜੇ ਲੱਗੀ ਹੋਈ ਤਾਂ ਉਹ ਮੁੰਡੇ ਨੂੰ ਦਸ ਵੀ ਦੇ ਆਉਂਦੇ, ਜਿੱਦਣ ਉਹਨੇ ਦਵਾ ਬੂਟੀ ਲੈਣੀ ਹੁੰਦੀ ਹੈ। ਨਹੀਂ ਬਸ ਕੁਛ ਨਹੀਂ। ਬੜਾ ਤਾਂ ਜਾਣੀ ਸਾਡੇ ਕੋਲ ਹਲ ਘੱਟ ਵੱਧੇ ਆਉਂਦਾ ਕਦੇ ਜੋ ਮਿਲਣ ਮੁਲਣ ਵਾਸਤੇ ਬਸ ਉਹ।
ਅੱਛਾ। ਗਾਹਕ ਆ ਜਾਂਦਾ ਰੋਜ਼ ਕੋਈ ਨਾ ਕੋਈ?
ਹਾਂ, ਰਾਤ ਦੇ ਪੈਂਚਰ ਦੇ ਦੋ ਚਾਰ ਆ ਜਾਂਦੇ ਵਿੱਚ ਨੂੰ।
ਅੱਛਾ।
ਹੂੰ।
ਪੈਂਚਰ ਦੇ ਕਿੰਨੇ ਪੈਸੇ ਲੈਂਦੇ ਹੋ?
ਵੀਹ ਰੁਪਈਏ ਜੀ।
ਅੱਛਾ, ਚਲੋ ਮਤਲਬ ਜਾਣੀ ਦਿਨ ਦੇ ਵਿੱਚ ਕਿੰਨੀ ਕੁ ਸੇਲ ਹੋ ਜਾਂਦੀ ਹੈ?
ਬਸ ਸੇਲ ਵੀ ਕਹਿ ਕਿਤੇ ਹੋਇਆ ਵੀਹ ਪੰਜਾਹ ਜਾਂ ਸੌ ਬਣ ਗਿਆ, ਕਦੇ ਬੌਣੀ ਵੀ ਨਹੀਂ ਹੁੰਦੀ, ਕਦੇ ਦ- ਦੋ ਤਿੰਨ ਪੈਂਚਰ ਹੋਏ ਸੱਠ ਸੱਤਰ ਅੱਸੀ, ਬਸ ਇੱਥੇ ਜਿਹੀ ਹੈ। ਪਹਿਲਾਂ ਤਾਂ ਚੱਲੀ ਚੁੱਲੀ ਗਏ ਸੋਹਣੇ, ਚਾਹ ਪਾਣੀ ਜੋਗੇ ਖੁੱਲ੍ਹੇ ਬਣੀ ਗਏ।
ਅੱਛਾ, ਫਿਰ ਦੁੱਧ ਦਾ ਕਿੱਦਾਂ ਕਰਦੇ ਹੋ?
ਹੂੰ। ਦੁੱਧ ਤਾਂ ਹੁਣ ਜਿਹੜੇ ਬਣਦੇ ਆ ਉਹ ਦਸ ਰੁਪਈਏ ਦੀ ਥੈਲੀ ਆਉਂਦੀ, ਉਹੀ ਛੋਟੀ ਥੈਲੀ ਲਿਆਈ ਦੀ, ਦੋ ਗਲਾਸ ਬਣਾ ਲਈਦੇ ਆ।
ਅੱਛਾ, ਚਾਹ ਬਣਾ ਲੈਂਦੇ ਹੋ।
ਹੂੰ।
ਤੇ ਦਾਲ ਸਬਜ਼ੀ
ਲਾਲ ਸਬਜ਼ੀ ਬਸ ਪਤੀਲਾ ਧਰਿਆ ਪਿਆ, ਮ- ਮੂੰਗੀ ਮਸਰੀ ਦੀ ਤਾਂ ਲੈ ਕੇ ਦਸ ਦਸ ਕੁ ਰੁਪਏ ਦੀ ਮੂੰਗੀ ਮਸਰੀ ਦਾਲ ਬਣਾਈ ਦਿੱਤੀ।
ਬਣਾਇਆ ਤੇ ਕੁਛ? ਲਓ ਜੀ, ਬਾਪੂ ਨੇ ਆ ਕਿਆ ਬਣਾਇਆ ਹੈ ਬਾਪੂ?
ਇਹ ਮੂੰਗੀ ਮਸਰੀ ਦਾਲ ਤੀ।
ਹਿਲਾਓ ਤੈਨੂੰ ਮਾੜੀ ਜਿਹੀ ਕੜਛੀ ਨਾਲ। ਆਹ ਕੜਛੀ ਪਈ ਆ। ਹਾਂ, ਸਾਈਡ 'ਚ। ਅੱਛਾ, ਉੱਪਰ ਨੂੰ ਚੱਕ ਕੇ ਦਿਖਾਓ ਜਰਾ ਮਾੜੀ। ਅੱਛਾ, ਇਹ ਬਣਾਈ ਦਾਲ।
ਹਾਂ ਜੀ।
ਅੱਛਾ, ਇਹ ਤਾਂ ਪਾਣੀ ਜਿਹਾ ਘੋਲਿਆ ਹੈ ਬਾਪੂ ਹੈ।
ਬਸ ਸਭ ਬਣਾ ਤੇ ਪਾਏ ਹੋਏ ਤਾਂ ਸਭ ਕੁਛ, ਤਾਂ ਹੁਣ ਸਮੇਤ ਦੀ ਇੱਕ ਦੋ ਗੱਲਾਂ ਖਾ ਪੀ ਲਈ।
ਅੱਛਾ
ਹੂੰ, ਇੰਨੀਆਂ ਚੀਜ਼ਾਂ, ਜਿੰਨੀਆਂ ਕੁ ਚੀਜ਼ਾਂ ਹੁੰਦੀਆਂ ਉਨੀਆਂ ਕੁ ਪਾ ਲਈ ਦੀਆਂ, ਬਾਕੀ ਬਹੁਤਾ ਗੱਲ ਨਾ ਨਾ ਲੈ ਹੁੰਦੀ ਨਾ ਖਰੀਦਾ।
ਅੱਛਾ,
ਹੂੰ।
ਆ ਜਾਓ। ਇਹ ਇਹ ਕੌਣ ਹੈ?
ਹੈ।
ਇਹ ਮੁੰਡਾ ਕੌਣ ਹੈ?
ਇਹ ਮੁੰਡਾ ਤਾਂ ਇੱਕ ਨੇ ਇੱਧਰ ਪਿੰਡ ਦਾ ਹੀ ਹੈ।
ਅੱਛਾ, ਤੁਸੀਂ ਬਾਪੂ ਕੋਲ ਆਉਂਦੇ ਹੋ?
ਹੂੰ। ਇੱਧਰ ਇੱਧਰ ਆਇਆ ਤਾਂ ਕਹਿੰਦਾ ਮੈਂ ਕਹਿ
ਮੈਂ ਤਾਂ ਵਿਹੜੇ ਦਾ ਉੱਧਰ ਪਹਿਲਾਂ ਰਹਿੰਦਾ ਨਾ ਸਾਡੇ ਕਿੰਨੀ
ਅੱਛਾ,
ਹੂੰ ਕਹਿੰਦਾ ਗਰੀ ਕਹਿੰਦਾ ਗਰੀਸ ਕਰਾਉਣਾ ਸਾਈਕਲ ਨੂੰ, ਕਿੱਦਣ ਆਵਾਂ?
ਉਰੇ ਬਾ ਟਾਈਮ ਪਾਸ ਕਰਦਾ ਆ ਜਾਂਦਾ।
ਮੈਂ ਕਿਹਾ ਭਾਈ ਜਿੱਦਾਂ ਬਿੱਲ ਹੋਏ ਤੂੰ ਆ ਜਾਈਂ, ਬੈਠੇ ਹੀ ਹੈ, ਕੋਲ ਖੜ੍ਹ ਕੇ ਕਰਵਾ ਦੀ।
ਅੱਛਾ,
ਹਾਂ
ਇਕੱਲੇ ਹੀ ਹੈ ਬਾਪੂ ਤੁਸੀਂ ਹੈ ਇੱਥੇ ਫਿਰ?
ਹਾਂ, ਅਸਲੀ ਤਾਂ ਅਸਲੀ ਤਾਂ ਇਕੱਲੇ ਹੀ ਹੈ।
ਰੋ ਤੁਹਾਡੇ ਵਾਸਤੇ ਕੁਛ ਕਰੀਏ ਅਸੀਂ ਜਾਂ ਕੋਈ ਕਰੇ ਤਾਂ ਕਿਆ ਕਰੇ?
ਕਿਆ ਕਰੀਏ, ਇਸ ਤਾਂ ਕਹਿੰਦੇ ਵੀ ਜੇ ਥੋੜ੍ਹਾ ਬਹੁਤਾ ਪੈਸਾ ਟਕਾ ਮਿਲ ਜਾਵੇ, ਬ- ਬੈਠੇ ਚਾਹ ਪਾਣੀ ਬਣਾਈ ਜਾਊਂਗਾ, ਖਾਈ ਜਾਊਂਗਾ, ਵੀ ਹੋਰ ਤਾਂ ਹੁਣ ਕਹਿ ਨਹੀਂ ਸਕਦੇ ਕੁਛ। ਫਿਰ ਇਹ ਦੇਖ ਲਓ ਮਕਾਨ ਹੈ, ਉਹ ਜੇ ਮੂਹਰੇ ਬਸ ਲੈਂਟਰ ਕਹਿੰਦੇ ਕੰਧ ਵੀ ਨਹੀਂ ਬਣੀ, ਮੂਹਰੇ ਜਣਾ ਕਣਾ ਆ ਜਾਂਦਾ। ਪਹਿਲਾਂ ਤਿੰਨ ਸਾਈਕਲ ਚੱਕ ਲਏ ਇੱਕ ਨੇ ਬੁੱਕਾ ਬਰੇ ਹੋ।
ਤੁਹਾਡੇ ਆ ਮਿੱਟੀ ਰੱਖੀ ਹੈ।
ਹਾਂ ਜੀ। ਅਬ ਬਾਲਾ ਗਿਰ ਗਿਆ ਤਾਂ ਫਿਰ ਬਾਲਾ ਪਾਇਆ।
ਇਹਦਾ ਬਾਲਾ ਗਿਰ ਗਿਆ ਉੱਪਰ ਤੇ ਆ ਪਾਇਆ ਤਾਂ ਨਾ ਉੱਪਰ।
ਹਾਂ ਹੈ।
ਅੱਛਾ, ਬਾਲਾ ਗਿਰ ਗਿਆ ਤਾਂ।
ਹਾਂ, ਬੁੱਧੇ ਵਾਲੇ ਬਾਲੇ ਝੁਕੇ ਵੇ ਨਾ ਇਹ।
ਹੂੰ।
ਹਾਂ, ਆ ਜਾਓ ਬਾਪੂ, ਕੋਈ ਨਹੀਂ।
ਕਹੀ ਤਾਂ ਜਾਂਦੇ ਅਗਲਾ ਸਭ ਕੁਛ ਆ ਕਰ ਲਾ ਕਰ ਲਾ, ਜੇ ਗੁੰਜਾਇਸ਼ ਹੋਊਗੀ ਤਾਂ ਕਰਨਾ ਪੈਣਾ ਵੀ ਹਲ ਠੀਕ ਹੈ, ਬਸ ਇਸ ਤਰ੍ਹਾਂ।
ਲਓ ਜੀ, ਆ ਹੈ ਬਾਪੂ ਦਲਬਾਰਾ ਸਿੰਘ, ਪਿੰਡ ਟੰਗਰਾਲੀ, ਜ਼ਿਲ੍ਹਾ ਰੋਪੜ। ਲਗਭਗ ਅੱਸੀ ਸਾਲ ਦੇ ਨੇੜੇ ਉਮਰ ਹੈ ਔਰ ਅੱਖਾਂ ਤੋਂ ਥੋੜ੍ਹਾ ਘੱਟ ਦਿਖਦਾ ਹੁਣ, ਪਰ ਡਟੇ ਹੋਏ ਆ, ਕੰਮ ਕਰੀ ਜਾ ਰਹੇ ਆ ਫਿਰ ਵੀ।
ਹੂੰ।
ਆਪਣਾ ਇਕੱਲੇ ਹੀ ਦਾਲ ਫੁਲਕਾ ਜੋ ਬਣਦਾ ਬਣਾ ਲੈਂਦੇ ਨੇ।
ਹੂੰ।
ਥੋੜ੍ਹੀ ਬਹੁਤ ਕਹਿੰਦੇ ਨੇ ਸੇਲ, ਕਈ ਵਾਰੀ ਸੇਲ ਨਹੀਂ ਵੀ ਹੁੰਦੀ।
ਨਹੀਂ ਵੀ ਹੁੰਦੀ ਸਵੇਰਿਓਂ, ਕਈ ਵਾਰ ਇੱਕ ਬੌਣੀ ਵੀ ਨਹੀਂ ਹੁੰਦੀ, ਜਦ ਮੀਂਹ ਕਣੀ ਪਿਆ ਵੀ ਬੈਠੇ ਲੰਘ ਜਾਂਦਾ।
ਹਾਂ,
ਛੇਤੀ ਕੋਈ ਉਹੋ ਜਿਹਾ ਬੰਦਾ ਵੀ ਨਹੀਂ ਆਉਂਦਾ। ਕੋਈ ਨਟ ਸੱਟ ਆ, ਹੋਰ ਕੁਛ ਆ ਗਿਆ ਤਾਂ ਦਸ ਵੀਹ ਪੰਜਾਹ ਰੁਪਈਏ ਬਣਾ ਲਈ ਤੇ ਨਹੀਂ ਬਸ ਠੀਕ ਹੈ, ਠੀਕ ਹੈ। ਤੇ ਅੱਖਾਂ ਦਾ ਪਤਾ ਨਹੀਂ, ਮੈਂ ਗਿਆ ਪੀ ਜੀ ਆਈ ਗਿਆ, ਉਹ ਕਹਿੰਦੇ ਵੀ ਲੈਂਚ ਪਾ ਦਿੰਦੇ, ਪਹਿਲਾਂ ਕੁਛ ਨਹੀਂ ਪਤਾ।
ਅੱਖਾਂ ਨੂੰ ਕਿਆ ਦਿੱਕਤ ਆ ਗਈ?
ਉਹ ਤੇ ਫਿਰ ਇੱਥੇ ਸੁਹਾਣੇ ਦੀ ਆਈ ਹੋਈ ਬਾਗਾਂ ਵਾਲੇ ਇੱਕ, ਇਹ ਕਹਿੰਦੀ ਵੀ ਲੈਂਚ ਪਾਇਆ ਨਹੀਂ। ਫਿਰ ਥੋੜ੍ਹੇ ਚਿਰ ਬਾਅਦ ਕਹਿੰਦੀ ਵੀ ਪਾਇਆ ਹੋਇਆ ਤਾਂ ਹੈਗਾ, ਇਹ ਹੇਠਾਂ ਗਿਰਿਆ ਹੋਇਆ।
ਅੱਛਾ।
ਹਾਂ, ਆਹ ਢਿੱਲੋਂ ਹਸਪਤਾਲ ਸਰਹੰਦ, ਉੱਥੇ ਪਵਾਇਆ ਉਹਨੇ, ਜਾਣੀ ਇਹੋ ਜਿਹਾ ਸੂਆ ਤਾਂ ਇਹ ਇੱਥੇ ਜੇ ਪਾ ਕੇ ਐਂ ਚੱਕਤੀ, ਇੱਧਰ ਤੇ ਐਂ ਚੱਕਤੀ, ਪੰਜ ਚਾਰ ਮਿੰਟ ਬਾਅਦ ਫਿਰ ਉਹ ਕਿ ਬਰੂਰਾ ਜਾਂ ਐਂ ਦੇ ਤਾ, ਫਿਰ ਦੂਆ ਇੱਥੇ ਦੇ ਤਾ, ਜਾਣੀ ਇਹਦੇ ਮਤ ਠੀਕ, ਇਹਦੇ ਮੈਂ ਕੁਛ ਨਾ ਕੁਛ ਠੀਕ ਹੈ, ਤੇ ਥੋੜ੍ਹਾ ਜਿਹਾ ਹੀ ਫਰਕ ਹੈ ਇਹਦਾ, ਜਾਣੀ ਅੱਖਰ ਨਹੀਂ ਬਹੁਤੇ ਪੜ੍ਹ ਸਕਦਾ।
ਅੱਛਾ ਅੱਛਾ।
ਹੂੰ।
ਮੋਬਾਈਲ ਹੈਗਾ ਤੁਹਾਡੇ ਕੋਲ?
ਮੋਬਾਈਲ ਹੈਗਾ ਜੀ।
ਕਿਹੜਾ?
ਨੜਿਨਵੇਂ ਇੱਕ ਸੌ ਚਾਲੀ ਉਣੰਜਾ ਚਾਰ ਸੌ ਸੱਤਰ।
ਨੜਿਨਵੇਂ ਇੱਕ ਸੌ ਚਾਲੀ ਉਣੰਜਾ ਚਾਰ ਸੌ ਉਣੰਜਾ ਚਾਰ ਸੌ ਸੱਤਰ।
ਉਣੰਜਾ ਚਾਰ ਸੌ ਚਾਰ ਸੌ ਸੱਤਰ। ਹਾਂ,
ਇਹ ਤੁਹਾਡੇ ਕੋਲ ਹੀ ਹੁੰਦਾ ਫੋਨ?
ਕੋਲੇ ਹੈ ਜੀ।
ਅੱਛਾ, ਚਲੋ ਕੋਈ ਨਹੀਂ, ਡਟੇ ਰਹੋ ਤੁਸੀਂ।
ਅੱਛਾ, ਨਹੀਂ ਠੀਕ ਹੈ।
ਹਾਂਜੀ, ਕਿਸੇ ਚੀਜ਼ ਦੀ ਕੋਈ ਲੋੜ ਹੈ, ਕੁਛ ਨਾ ਕੁਛ ਮੈਂ ਕਰੂੰਗਾ ਉਪਰਾਲਾ ਤੁਹਾਡੇ ਵਾਸਤੇ।
ਹਾਂ ਜੀ। ਚਲੋ ਠੀਕ ਹੈ, ਅੱਛੀ ਬਾਤ।
ਹਾਂਜੀ, ਤੇ
ਹੂੰ। ਐਂ ਤਾਂ ਜੇ ਕਹੋ ਮੁੰਡਾ ਖੜਾ ਹੈ, ਖੜੇ ਪਤੇ ਜਦ ਦਵਾ ਲਿਆਉਂਦੇ, ਫਿਰ ਪੰਦਰਾਂ ਚੌਦਾਂ ਸੌ ਦਾ ਤਾਂ ਟੈਂਪੂ ਜਾਂਦਾ, ਫਿਰ ਟੈਂਪੂ 'ਤੇ ਦੇਖ ਲਓ, ਫਿਰ ਆਪ ਦਸ ਬਾਰਾਂ ਸੌ ਦੀ ਉਹ ਦਵਾ ਦਿੰਦੇ ਆ।
ਹਾਂ
ਅੱਠ ਦਾ ਪਹਿਲਾਂ ਅੱਠਵੇਂ ਦਿਨ, ਹੁਣ ਪੰਦਰਵੇਂ ਦਿਨ ਜਾਂਦਾ। ਉਹਨੂੰ ਫਿਰ ਆਲੇ ਦੁਆਲੇ ਫੜ ਚੜ੍ਹ ਕੇ ਉਹਦਾ ਟਾਈਮ ਪੂਰਾ ਕਰੀਦਾ ਵੀ ਜੇ ਠੀਕ ਹੋ ਜਾਵੇ। ਤਾਂ ਇੱਥੇ ਸੋਹਣਾ ਘੜੂਏ ਲੱਗਿਆ ਹੋਇਆ ਤਾਂ ਬਸ ਫਿਰ ਲੱਗਿਆ ਲਗਾਇਆ, ਬਸ ਦਵਾ ਬੂਟੀ ਲੈਣ ਗਿਆ, ਜਦ ਤੇ ਉਹੀ ਬੈਠੇ, ਹੁਣ ਸੱਤ ਅੱਠ ਮਹੀਨੇ ਹੋ ਗਏ ਉਹਨੂੰ ਬੈਠੇ ਨੂੰ।
ਹੂੰ ਚਲੋ ਕੋਈ ਨਹੀਂ।
ਹੂੰ। ਜੇ ਉਹਦਾ ਪਿਲਸਣ ਦਾ ਕੰਮ ਹੋ ਗਿਆ, ਫੁੱਟ ਸੁੱਟ ਕੇ ਤੋਂ ਪਿਲਸਣ ਨੂੰ ਕਰਾ ਸਕਦੀ ਹੈ, ਲੱਤ ਜਦ ਹੋਊਗੀ ਜਦ ਸਹੀ, ਕੁਛ ਨਹੀਂ ਸੁਰ ਲੱਗਦਾ ਲੱਤ ਦਾ ਹੁਣ। ਆਹ ਪੈਰਾਂ ਦੀ ਵੀ ਘੜੀਸ
ਅੱਖਾਂ ਅੱਖਾਂ ਤਾਂ ਫਿਰ ਤੁਸੀਂ ਉੱਥੇ ਦਿਖਾ ਸਕਦੇ ਆ, ਕਿਤੇ ਕੈਂਪ ਕੁੰਪ ਲੱਗਦੇ ਜਿੱਦਾਂ ਅੱਖਾਂ ਦੇ।
ਕੈਂਪ ਲੱਗੇ ਬਹੁਤ ਦਿਖਾਈਆਂ, ਬਸ ਉਹ ਕਈ ਵਾਰ ਹੁਣ ਕਹਿ ਦਿੰਦੇ ਤੇਰੇ ਪਿਆ ਹੋਇਆ, ਐਨੀ ਸੀਸੀ ਦੇ ਕੇ ਤੋਰ ਦਿੰਦੇ, ਲੈ ਇਹਨੂੰ ਪਾਈ ਜਾ, ਹੌਲੀ ਹੌਲੀ ਠੀਕ ਹੋ ਜੂਗੀ, ਬਸ ਇਹ ਕਿਸ ਕੰਮ ਹੈ।
ਹਾਂ, ਚਲੋ ਕੋਈ ਨਾ ਕੋਈ ਤੁਹਾਡੇ ਤੱਕ ਪਹੁੰਚ ਕਰੂਗਾ। ਕਈ ਤਰ੍ਹਾਂ ਦੇ ਦੁਨੀਆ ਹੈਗੀ ਹੈ ਹੈ ਕੋਈ ਅੱਖਾਂ ਦੇ ਬਾਰੇ 'ਚ ਕੋਈ ਹੈਲਪ ਕਰ ਸਕਦਾ ਹੋਇਆ ਤੁਹਾਡੀ ਅੱਖਾਂ ਬਾਰੇ ਕਰੂਗਾ।
ਹੈਗਾ ਕਈ ਵਾਰ ਹੋ ਗਿਆ। ਹੂੰ।
ਜਿਹੜਾ ਮੇਰੇ ਤੋਂ ਕੁਛ ਬਣੂਗਾ ਮੈਂ ਵੀ ਕਰੂੰਗਾ ਕੁਛ, ਲੂਣ ਤੇਲ ਹੈ ਨਾ, ਕੁਛ ਨਾ ਕੁਛ ਹੈ।
ਚਲੋ ਠੀਕ ਹੈ ਜੀ, ਠੀਕ ਹੈ।
ਕੋਈ ਨਾ ਕੋਈ ਤੁਸੀਂ ਨੰਬਰ ਬੋਲ ਹੀ ਦਿੱਤਾ ਆਪਣਾ, ਦੁਬਾਰਾ ਤੇ ਇੱਕ ਵਾਰੀ ਬੋਲ ਦਿਓ।
ਹੂੰ। ਹਾਂ ਜੀ। ਨੜਿਨਵੇਂ ਇੱਕ ਸੌ ਚਾਲੀ ਉਣੰਜਾ ਚਾਰ ਸੌ ਸੱਤਰ।
ਉਣੰਜਾ ਚਾਰ ਸੌ ਸੱਤਰ।
ਹਾਂ ਜੀ।
ਹਾਂ, ਕੋਈ ਨਾ ਕੋਈ ਸੰਪਰਕ ਕਰੂਗਾ, ਸ਼ਾਇਦ ਤੁਹਾਨੂੰ ਕੋਈ ਫੋਨ ਆਵੇ ਕਿਸੇ ਦਾ ਨਾ।
ਨਹੀਂ ਠੀਕ ਹੈ।
ਤੇ ਬਾਪੂ ਘਬਰਾਉਣਾ ਨਹੀਂ।
ਉਹ ਫਿਰ ਜੇ ਆਊਗਾ ਫਿਰ ਉਹ- ਉਹਨੂੰ ਕ- ਕਿਆ ਪਤਾ ਵੀ ਕਿੱਥੇ ਤੇ ਬੋਲ ਰਹੇ ਹੈ।
ਦੱਸਿਓ ਟੰਗਰਾਲੀ ਤੇ ਬੋਲਦੇ ਆ।
ਨਾ ਤਾਂ ਉੱਧਰ ਜੇ।
ਤੁਹਾਡਾ ਵੀਡੀਓ ਬਣਾਇਆ ਨਾ, ਇਹ ਵੀਡੀਓ ਦੇਖੂ ਦੇਖਣਗੇ ਲੋਕ।
ਅੱਛਾ।
ਇਹ ਤੁਹਾਡਾ ਵੀਡੀਓ ਬਣਾਇਆ, ਤੁਹਾਡਾ ਸਾਰਾ ਅੰਦਰ ਦਾ ਕਮਰਾ ਸਭ ਕੁਝ ਦਿਖਾ ਤੇ ਜਿਹੜੀ ਆਪਣੀ ਗੱਲਬਾਤ ਹੋਈ ਹੈ ਇਹ ਰਿਕਾਰਡ ਹੋ ਗਈ।
ਨਹੀਂ ਠੀਕ ਹੈ। ਹੂੰ। ਹੂੰ ਜੀ।
ਇਹ ਆਪਾਂ ਫਿਰ ਫੋਨ ਪਰ ਪਾਵਾਂਗੇ, ਫਿਰ ਲੋਕਾਂ ਤੱਕ ਜਾਊਗਾ ਵੀਡੀਓ।
ਹੂੰ।
ਹੋ ਸਕਦਾ ਕੋਈ ਨਾ ਕੋਈ ਤੁਹਾਡੇ ਤੱਕ ਕੋਈ ਅਪਰੋਚ ਵੀ ਕਰੇ। ਮੈਂ ਵੀ ਜ਼ਰੂਰ ਕੁਛ ਨਾ ਕੁਛ ਜਿਹੜਾ ਤੁਹਾਡੇ ਵਾਸਤੇ ਕਰਕੇ ਜਾਊਂਗਾ।
ਅੱਛਾ, ਚਲੋ ਠੀਕ ਹੈ, ਠੀਕ ਹੈ ਜੀ।
ਠੀਕ ਹੈ, ਚੰਗਾ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।